ਜੀ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ। ਪਹਿਲਾਂ ਜਦੋਂ ਸੀਗੀਆਂ ਸੜਕਾਂ ਸਾਰੀਆਂ ਬਹੁਤ ਜ਼ਿਆਦਾ ਖਰਾਬ ਸੀਗੀਆਂ, ਸੀਵਰੇਜ ਬਹੁਤ ਖਰਾਬ ਸੀ ਔਰ ਈਵਨ ਕਿ ਜਿਹੜਾ ਪਾਣੀ ਸੀਗਾ ਸੀਵਰੇਜ ਦਾ, ਉਹ ਪਾਣੀ ਸਾਫ਼ ਪਾਣੀ ਵਿੱਚ ਮਿਕਸ ਹੋ ਕੇ ਆਉਂਦਾ ਸੀਗਾ। ਹੁਣ ਜਿਹੜਾ ਆ ਨਾ ਸੀਵਰੇਜ ਦੁਬਾਰਾ ਕਨੈਕਸ਼ਨ ਮਿਲ ਰਿਹਾ, ਪਾਣੀ ਦੀ ਸਮੱਸਿਆ ਵੀ ਠੀਕ ਹੋ ਗਈ ਹੈ, ਸੀਵਰੇਜ ਦੀ ਵੀ ਹੋ ਰਹੀ ਹੈ ਹੌਲੀ ਹੌਲੀ। ਮਤਲਬ ਸਾਨੂੰ ਵਿਸ਼ਵਾਸ ਹੈ ਕਿ ਮੈਡਮ ਦੇ ਹੁੰਦਿਆਂ ਸਾਰਾ ਕੰਮ ਹੋ ਜਾਏਗਾ।
ਸਾਨੂੰ ਤੇ 25 ਕੁ ਸਾਲ ਹੀ ਹੋ ਗਏ ਨੇ ਇੱਥੇ ਆਇਆਂ ਨੂੰ।
25 ਸਾਲਾਂ ਤੋਂ ਗਲੀਆਂ ਨਹੀਂ ਸੀ ਇੱਥੇ?
ਨਾ, ਪਹਿਲਾਂ ਬਣੀਆਂ ਇਹ, ਪਰ ਦੂਸਰੀਆਂ ਇਹ ਸੀ, ਦੂਸਰੀਆਂ ਦੀਆਂ ਲੋਕ ਦੀਆਂ।
ਅੱਛਾ ਜੀ।
ਤੇ ਹੁਣ ਇਹਨਾਂ ਨੇ ਮੈਡਮ ਨੇ ਤੇ ਵਧੀਆ ਬਣਾਈਆਂ ਸੀ, ਹੁਣ ਵਧੀਆ ਕੰਮ ਕਰਨ ਡਏ ਨੇ।
ਖੁਸ਼ ਹੋ ਤੁਸੀਂ?
ਬਹੁਤ ਖੁਸ਼ ਹਾਂ ਜੀ।
ਬਾਕੀ ਹੁਣ ਠੀਕ ਹੈ, ਮੈਡਮ ਵਧੀਆ ਕੰਮ ਕਰਾਂਦੀ ਹੈ, ਸਾਡੇ ਨਾਲ ਸਾਥ ਹੈ ਇਹਦਾ।
ਪਹਿਲਾਂ ਕੀ ਸਮੱਸਿਆ ਆਉਂਦੀ ਸੀ ਇੱਥੇ? ਕਹਿੰਦੇ ਸੀਵਰੇਜ
ਪਾਣੀ ਭਰਾਵਾ ਬੈਕ ਬਹੁਤ ਮਾਰਦਾ ਵਾ।
ਹਾਂ।
ਹਾਂਜੀ।
ਹੁਣ ਕਹਿੰਦੇ ਸੀਵਰੇਜ ਵੀ ਕਨੈਕਸ਼ਨ ਦੁਬਾਰਾ ਕਰਾਤੇ?
ਹਾਂਜੀ, ਦੁਬਾਰਾ ਕਰਾਈ।
ਜੀ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ। ਪਹਿਲਾਂ ਜਦੋਂ ਸੀਗੀਆਂ ਸੜਕਾਂ ਸਾਰੀਆਂ ਬਹੁਤ ਜ਼ਿਆਦਾ ਖਰਾਬ ਸੀਗੀਆਂ, ਸੀਵਰੇਜ ਬਹੁਤ ਖਰਾਬ ਸੀ ਔਰ ਈਵਨ ਕਿ ਜਿਹੜਾ ਪਾਣੀ ਸੀਗਾ ਸੀਵਰੇਜ ਦਾ, ਉਹ ਪਾਣੀ ਸਾਫ਼ ਪਾਣੀ ਵਿੱਚ ਮਿਕਸ ਹੋ ਕੇ ਆਉਂਦਾ ਸੀਗਾ। ਹੁਣ ਜਿਹੜਾ ਆ ਨਾ ਸੀਵਰੇਜ ਦੁਬਾਰਾ ਕਨੈਕਸ਼ਨ ਮਿਲ ਰਿਹਾ, ਪਾਣੀ ਦੀ ਸਮੱਸਿਆ ਵੀ ਠੀਕ ਹੋ ਗਈ ਹੈ, ਸੀਵਰੇਜ ਦੀ ਵੀ ਹੋ ਰਹੀ ਹੈ ਹੌਲੀ ਹੌਲੀ। ਮਤਲਬ ਸਾਨੂੰ ਵਿਸ਼ਵਾਸ ਹੈ ਕਿ ਮੈਡਮ ਦੇ ਹੁੰਦਿਆਂ ਸਾਰਾ ਕੰਮ ਹੋ ਜਾਏਗਾ।
ਹੁਣ ਪਾਣੀ ਜਿਹੜਾ ਘਰੇ ਪੀਣ ਵਾਲਾ ਸਹੀ ਆਉਣ ਲੱਗ ਗਿਆ?
ਹਾਂਜੀ, ਪਾਣੀ ਵੀ ਸਹੀ ਆ ਰਿਹਾ ਹੁਣ। ਪਹਿਲਾਂ ਪਰ ਬਹੁਤ ਪ੍ਰੋਬਲਮ ਸੀਗੀ, ਜਿਹੜਾ ਪਾਣੀ ਸੀ ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ ਸੀਗਾ।
ਬਾਹਰੋਂ ਮੁੱਲ ਲੈ ਕੇ ਆਉਣਾ ਪੈਂਦਾ ਸੀ ਪਾਣੀ?
ਨਹੀਂ ਨਹੀਂ, ਇੱਦਾਂ ਦੀ ਵੀ ਕੋਈ ਗੱਲ ਨਹੀਂ ਸੀਗੀ, ਬਟ ਕੁਝ ਟਾਈਮ ਲਈ, ਫੋਰ ਅ ਪੀਰੀਅਡ, ਉਹ ਟਾਈਮ ਉਸ ਟਾਈਮ ਵਿੱਚ ਨਾ ਪਾਣੀ ਗੰਦਾ ਆਉਂਦਾ ਸੀ। ਦੁਬਾਰਾ ਫਿਰ ਸਾਨੂੰ ਮੋਟਰ ਬੰਦ ਕਰਕੇ ਫਿਰ ਚਲਾਉਣੀ ਪੈਂਦੀ ਸੀਗੀ, ਫਿਰ ਜਾ ਕੇ ਪਾਣੀ ਸਹੀ ਆਉਂਦਾ ਸੀ।
ਠੀਕ ਹੈ ਜੀ। ਕਿੱਦਾਂ ਦੇ ਕੰਮ ਹੋ ਰਹੇ ਨੇ ਤੁਹਾਡੇ?
ਵਧੀਆ ਹੋ ਰਹੇ ਨੇ ਇਸ ਟਾਈਮ ਤੇ ਬੇਟਾ ਅਜੇ। ਠੀਕ ਹੈ ਕਿ ਨਹੀਂ? ਅਸੀਂ ਤਾਂ ਕਹਿੰਦੇ ਇਦਾਂ ਹੀ ਹੋਵੇ, ਸਾਡੀ ਗਲੀ ਬਣਾ ਦਿਓ, ਸਾਨੂੰ ਇੰਨਾ ਹੀ ਬਹੁਤ ਆ, ਹੋਰ ਕੋਈ ਬਣੇ ਨਾ ਬਣੇ। ਸਾਨੂੰ ਲੰਘਣੇ ਵੀ ਦਿੱਕਤ ਬਹੁਤ ਆ, ਡਿੱਗ ਪਏ ਤੇ ਸੱਟ ਵੱਜ ਜਾਣੀ ਬੇਟਾ।
ਦਿੱਕਤਾਂ ਕਿੰਨੇ ਸਮੇਂ ਤੋਂ ਹੁੰਦੀਆਂ ਸੀਗੀਆਂ?
ਇਹ ਤਾਂ ਜਦ ਅਸੀਂ ਆਏ ਆ, ਜਦ ਹੀ ਵੇਖਣ ਡਏ ਆ।
ਕਿੰਨੇ ਚਿਰ ਤੋਂ ਜੀ?
ਸਾਨੂੰ ਤੇ 25 ਕੁ ਸਾਲ ਹੀ ਹੋ ਗਏ ਨੇ ਇੱਥੇ ਆਇਆਂ ਨੂੰ।
25 ਸਾਲਾਂ ਤੋਂ ਗਲੀਆਂ ਨਹੀਂ ਸੀ ਇੱਥੇ?
ਨਾ, ਪਹਿਲਾਂ ਬਣੀਆਂ ਇਹ, ਪਰ ਦੂਸਰੀਆਂ ਇਹ ਸੀ, ਦੂਸਰੀਆਂ ਦੀਆਂ ਲੋਕ ਦੀਆਂ।
ਅੱਛਾ ਜੀ।
ਤੇ ਹੁਣ ਇਹਨਾਂ ਨੇ ਮੈਡਮ ਨੇ ਤੇ ਵਧੀਆ ਬਣਾਈਆਂ ਸੀ, ਹੁਣ ਵਧੀਆ ਕੰਮ ਕਰਨ ਡਏ ਨੇ।
ਖੁਸ਼ ਹੋ ਤੁਸੀਂ?
ਬਹੁਤ ਖੁਸ਼ ਹਾਂ ਜੀ।
30 ਸਾਲ ਹੋ ਗਏ।
30 ਸਾਲ ਹੋ ਗਏ।
ਤੇ ਹੁਣ
ਹਾਂਜੀ।
ਦੱਸ ਦੋ ਕੁਛ।
ਬਾਕੀ ਹੁਣ ਠੀਕ ਹੈ, ਮੈਡਮ ਵਧੀਆ ਕੰਮ ਕਰਾਂਦੀ ਹੈ, ਸਾਡੇ ਨਾਲ ਸਾਥ ਹੈ ਇਹਦਾ।
ਪਹਿਲਾਂ ਕੀ ਸਮੱਸਿਆ ਆਉਂਦੀ ਸੀ ਇੱਥੇ? ਕਹਿੰਦੇ ਸੀਵਰੇਜ
ਪਾਣੀ ਭਰਾਵਾ ਬੈਕ ਬਹੁਤ ਮਾਰਦਾ ਵਾ।
ਹਾਂ।
ਹਾਂਜੀ।
ਹੁਣ ਕਹਿੰਦੇ ਸੀਵਰੇਜ ਵੀ ਕਨੈਕਸ਼ਨ ਦੁਬਾਰਾ ਕਰਾਤੇ?
ਹਾਂਜੀ, ਦੁਬਾਰਾ ਕਰਾਈ।
ਤੇ ਹੁਣ ਸਹੀ ਹੈ ਬਿਲਕੁਲ? ਹੁਣ ਤਾਂ ਨਹੀਂ ਗਲੀ ਚਿੱਕੜ ਹੁੰਦਾ ਜਾਂ ਕਹਿ ਲਓ?
ਹੁਣ ਤਾਂ ਸਹੀ ਚਲੋ ਹਜੇ ਤਾਂ ਹੁਣ ਹੋਣਾ ਹੀ ਹੈ ਜਦੋਂ ਕੰਮ ਸ਼ੁਰੂ ਹੈਗਾ, ਬਾਕੀ ਹੁਣ ਹੌਲੀ ਹੌਲੀ ਚੱਕ ਹੋ ਜਾਊਗਾ।
ਹਾਂ ਹਾਂ ਹਾਂ, ਉਮੀਦ ਹੈ ਪੂਰੀ? ਹਾਂ।
ਹਾਂਜੀ।
ਜੀ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ। ਪਹਿਲਾਂ ਜਦੋਂ ਸੀਗੀਆਂ ਸੜਕਾਂ ਸਾਰੀਆਂ ਬਹੁਤ ਜ਼ਿਆਦਾ ਖਰਾਬ ਸੀਗੀਆਂ, ਸੀਵਰੇਜ ਬਹੁਤ ਖਰਾਬ ਸੀ ਔਰ ਈਵਨ ਕਿ ਜਿਹੜਾ ਪਾਣੀ ਸੀਗਾ ਸੀਵਰੇਜ ਦਾ, ਉਹ ਪਾਣੀ ਸਾਫ਼ ਪਾਣੀ ਵਿੱਚ ਮਿਕਸ ਹੋ ਕੇ ਆਉਂਦਾ ਸੀਗਾ। ਹੁਣ ਜਿਹੜਾ ਆ ਨਾ ਸੀਵਰੇਜ ਦੁਬਾਰਾ ਕਨੈਕਸ਼ਨ ਮਿਲ ਰਿਹਾ, ਪਾਣੀ ਦੀ ਸਮੱਸਿਆ ਵੀ ਠੀਕ ਹੋ ਗਈ ਹੈ, ਸੀਵਰੇਜ ਦੀ ਵੀ ਹੋ ਰਹੀ ਹੈ ਹੌਲੀ ਹੌਲੀ। ਮਤਲਬ ਸਾਨੂੰ ਵਿਸ਼ਵਾਸ ਹੈ ਕਿ ਮੈਡਮ ਦੇ ਹੁੰਦਿਆਂ ਸਾਰਾ ਕੰਮ ਹੋ ਜਾਏਗਾ।
ਹੁਣ ਪਾਣੀ ਜਿਹੜਾ ਘਰੇ ਪੀਣ ਵਾਲਾ ਸਹੀ ਆਉਣ ਲੱਗ ਗਿਆ?
ਹਾਂਜੀ, ਪਾਣੀ ਵੀ ਸਹੀ ਆ ਰਿਹਾ ਹੁਣ। ਪਹਿਲਾਂ ਪਰ ਬਹੁਤ ਪ੍ਰੋਬਲਮ ਸੀਗੀ, ਜਿਹੜਾ ਪਾਣੀ ਸੀ ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ ਸੀਗਾ।
ਬਾਹਰੋਂ ਮੁੱਲ ਲੈ ਕੇ ਆਉਣਾ ਪੈਂਦਾ ਸੀ ਪਾਣੀ?
ਨਹੀਂ ਨਹੀਂ, ਇੱਦਾਂ ਦੀ ਵੀ ਕੋਈ ਗੱਲ ਨਹੀਂ ਸੀਗੀ, ਬਟ ਕੁਝ ਟਾਈਮ ਲਈ, ਫੋਰ ਅ ਪੀਰੀਅਡ, ਉਹ ਉਸ ਟਾਈਮ ਵਿੱਚ ਨਾ ਪਾਣੀ ਗੰਦਾ ਆਉਂਦਾ ਸੀ। ਦੁਬਾਰਾ ਫਿਰ ਸਾਨੂੰ ਮੋਟਰ ਬੰਦ ਕਰਕੇ ਫਿਰ ਚਲਾਉਣੀ ਪੈਂਦੀ ਸੀਗੀ, ਫਿਰ ਜਾ ਕੇ ਪਾਣੀ ਸਹੀ ਆਉਂਦਾ ਸੀ।
ਠੀਕ ਹੈ ਜੀ। ਕਿੱਦਾਂ ਦੇ ਕੰਮ ਹੋ ਰਹੇ ਨੇ ਤੁਹਾਡੇ ਵਾਰਡ ਦੇ ਵਿੱਚ?
ਵਧੀਆ ਹੋ ਰਹੇ ਨੇ ਇਸ ਟਾਈਮ ਤੇ ਬੇਟਾ ਅਜੇ। ਠੀਕ ਹੈ ਕਿ ਨਹੀਂ? ਅਸੀਂ ਤਾਂ ਕਹਿੰਦੇ ਇਦਾਂ ਹੀ ਹੋਵੇ, ਸਾਡੀ ਗਲੀ ਬਣਾ ਦਿਓ, ਸਾਨੂੰ ਇੰਨਾ ਹੀ ਬਹੁਤ ਆ, ਹੋਰ ਕੋਈ ਬਣੇ ਨਾ ਬਣੇ।
ਹਾਂ।
ਸਾਨੂੰ ਲੰਘਣੀ ਵੀ ਦਿੱਕਤ ਬਹੁਤ ਆ, ਡਿੱਗ ਪਏ ਤੇ ਸੱਟ ਵੱਜ ਜਾਣੀ ਬੇਟਾ।
ਇਹ ਦਿੱਕਤਾਂ ਕਿੰਨੇ ਸਮੇਂ ਤੋਂ ਹੁੰਦੀਆਂ ਸੀਗੀਆਂ?
ਇਹ ਤਾਂ ਜਦ ਅਸੀਂ ਆਏ ਆ, ਜਦ ਹੀ ਵੇਖਣ ਡਏ ਆ।
ਹੂੰ।
ਕਿੰਨੇ ਚਿਰ ਤੋਂ ਜੀ? 20 ਸਾਲ, 25 ਸਾਲਾਂ ਤੋਂ ਗਲੀਆਂ ਨਹੀਂ ਸੀ ਇੱਥੇ?
ਸਾਨੂੰ ਤੇ 25 ਕੁ ਸਾਲ ਹੀ ਹੋ ਗਏ ਨੇ ਇੱਥੇ ਆਇਆਂ ਨੂੰ। ਨਾ, ਪਹਿਲਾਂ ਬਣੀਆਂ ਇਹ, ਪਰ ਦੂਸਰੀਆਂ ਇਹ ਸੀ, ਦੂਸਰੀਆਂ ਇਹਦੀਆਂ ਲੋਕ ਦੀਆਂ।
ਅੱਛਾ।
ਅੱਛਾ ਜੀ।
ਤੇ ਹੁਣ ਇਹਨਾਂ ਨੇ, ਮੈਡਮ ਨੇ ਤੇ ਵਧੀਆ ਬਣਾਈਆਂ ਸੀ।
ਹੂੰ।
ਹੁਣ ਵਧੀਆ ਕੰਮ ਕਰਨ ਡਏ ਨੇ।
ਖੁਸ਼ ਹੋ ਤੁਸੀਂ?
ਬਹੁਤ ਖੁਸ਼ ਹਾਂ ਜੀ।
ਹਾਂ,
30 ਸਾਲ ਹੋ ਗਏ।
ਹਾਂ, ਤੇ ਹੁਣ?
30 ਸਾਲ ਹੋ ਗਏ।
ਹਾਂਜੀ।
ਦੱਸ ਦੋ ਕੁਛ ਥੋੜਾ।
ਤੇ
ਬਾਕੀ ਹੁਣ ਠੀਕ ਹੈ, ਮੈਡਮ ਵਧੀਆ ਕੰਮ ਕਰਾਉਂਦੀ ਹੈ, ਸਾਡੇ ਨਾਲ ਸਾਥ ਹੈ ਇਹਦਾ।
ਹੂੰ। ਹੂੰ, ਪਹਿਲਾਂ ਕੀ ਸਮੱਸਿਆ ਆਉਂਦੀ ਸੀ ਇੱਥੇ? ਕਹਿੰਦੇ ਸੀਵਰੇਜ ਨਹੀਂ ਸੀ ਸੀਗਾ।
ਪਾਣੀ ਭਰਾਵਾ ਬੈਕ ਬਹੁਤ ਮਾਰਦਾ ਵਾ।
ਹਾਂ, ਤੇ ਹੁਣ
ਹਾਂਜੀ।
ਹੁਣ ਕਹਿੰਦੇ ਸੀਵਰੇਜ ਵੀ ਕਨੈਕਸ਼ਨ ਦੁਬਾਰਾ ਕਰਾਤੇ ਸਾਰੇ।
ਹਾਂਜੀ, ਦੁਬਾਰਾ ਕਰਾਈ।
ਤੇ ਹੁਣ ਸਹੀ ਹੈ ਬਿਲਕੁਲ? ਹੁਣ ਨਹੀਂ, ਹੁਣ ਤਾਂ ਨਹੀਂ ਗਲੀ ਚਿੱਕੜ ਹੁੰਦਾ ਜਾਂ ਕਹਿ ਲਓ?
ਹੁਣ ਤਾਂ ਸਹੀ ਹੈ। ਚਲੋ ਹਜੇ ਤਾਂ ਹੁਣ ਹੋਣਾ ਹੀ ਹੈ ਜਦੋਂ ਕੰਮ ਸ਼ੁਰੂ ਹੈਗਾ, ਬਾਕੀ ਹੁਣ ਹੌਲੀ ਹੌਲੀ ਚੱਕ ਹੋ ਜਾਊਗਾ।
ਹਾਂ ਹਾਂ ਹਾਂ। ਹਾਂ, ਉਮੀਦ ਹੈ ਪੂਰੀ। ਹਾਂ।
ਹਾਂਜੀ।